ਭਾਰਤ ਦੇ ਸਾਰੇ ਸਟਾਰਟਅਪਸ ਲਈ ਜੁਲਾਈ ਦਾ ਮਹੀਨਾ ਸ਼ਾਨਦਾਰ ਰਿਹਾ ਹੈ। ਜੁਲਾਈ 'ਚ ਕੰਪਨੀਆਂ ਨੇ ਵੱਡੀ ਫੰਡਿੰਗ ਹਾਸਲ ਕੀਤੀ ਹੈ। ਭਾਰਤੀ ਸਟਾਰਟਅਪ ਕੰਪਨੀਆਂ ਨੂੰ ਜੁਲਾਈ ਮਹੀਨੇ 'ਚ ਇੱਕ ਅਰਬ ਡਾਲਰ ਤੋਂ ਵੱਧ ਦਾ ਫੰਡ ਜੁਟਾਉਣ 'ਚ ਸਫਲਤਾ ਮਿਲੀ ਹੈ। ਪੇਸ਼ ਹੈ ਇੱਕ ਰਿਪੋਰਟ।
ਸਟਾਰਟਅਪ ਲਈ ਫੰਡਿੰਗ ਨੂੰ ਆਸਾਨ ਬਣਾਉਣ ਲਈ ਸਰਕਾਰ ਵੱਲੋਂ ਆਮ ਬਜਟ ਦੋ ਹਜ਼ਾਰ ਚੌਵੀ ਪੱਚੀ ਵਿੱਚ ਐਂਜਲ ਟੈਕਸ ਨੂੰ ਹਟਾ ਦਿੱਤਾ ਗਿਆ ਹੈ। ਐਨ ਟਰੈਕਰ ਦੀ ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਜੁਲਾਈ ਵਿੱਚ ਸਟਾਰਟਅਪਸ ਨੇ ਇੱਕ ਸੌ ਛੱਬੀ ਡੀਲਾਂ ਦੇ ਤਹਿਤ ਕੁੱਲ ਇੱਕ ਅਰਬ ਡਾਲਰ ਤੋਂ ਵੱਧ ਦੀ ਫੰਡਿੰਗ ਹਾਸਲ ਕੀਤੀ ਹੈ। ਇਸ ਵਿੱਚੋਂ ਅਠਾਈ ਡੀਲਾਂ ਗਰੋਥ ਜਾਂ ਲੇਟ ਸਟੇਜ ਦੀਆਂ ਨੇ, ਜਿਸ ਵਿੱਚ ਸੱਤ ਸੌ ਪੱਚੀ ਮਿਲੀਅਨ ਡਾਲਰ ਦਾ ਫੰਡ ਜੁਟਾਇਆ ਗਿਆ ਹੈ। ਉੱਥੇ ਹੀ ਬਹੱਤਰ ਡੀਲਾਂ ਸ਼ੁਰੂਆਤੀ ਪੱਧਰ ਦੀਆਂ ਨੇ, ਜਿਸ ਵਿੱਚ ਤਿੰਨ ਸੌ ਬਾਰਾਂ ਮਿਲੀਅਨ ਡਾਲਰ ਜੁਟਾਏ ਗਏ। ਉੱਥੇ ਹੀ ਛੱਬੀ ਡੀਲਾਂ ਲਈ ਜੁਟਾਈ ਰਕਮ ਦਾ ਖੁਲਾਸਾ ਨਹੀਂ ਕੀਤਾ ਗਿਆ। ਭਾਰਤੀ ਸਟਾਰਟਅਪ ਕੰਪਨੀਆਂ ਨੂੰ ਜੁਲਾਈ ਮਹੀਨੇ ਵਿੱਚ ਇੱਕ ਅਰਬ ਡਾਲਰ ਤੋਂ ਵੱਧ ਦਾ ਫੰਡ ਜੁਟਾਉਣ ਵਿੱਚ ਸਫਲਤਾ ਹਾਸਲ ਹੋਈ ਹੈ। ਇਸ ਵਿੱਚ ਦੋ ਭਾਰਤੀ ਸਟਾਰਟਅਪਸ ਦਾ ਵਿਸ਼ੇਸ਼ ਯੋਗਦਾਨ ਰਿਹਾ, ਜਿਨ੍ਹਾਂ ਨੂੰ ਸੌ ਮਿਲੀਅਨ ਡਾਲਰ ਤੋਂ ਵੱਧ ਦੀ ਫੰਡਿੰਗ ਮਿਲੀ। ਈ-ਕਾਮਰਸ ਸਟਾਰਟਅਪ ਪਰਪਲ ਅਤੇ ਆਟੋਮੋਟਿਵ ਟੈਕ ਸਟਾਰਟਅਪ ਰੈਪਿਡੋ ਦੋਹਾਂ ਨੇ ਇੱਕ ਸੌ ਵੀਹ ਮਿਲੀਅਨ ਡਾਲਰ ਦਾ ਫੰਡ ਹਾਸਲ ਕੀਤਾ। ਇਸ ਤੋਂ ਬਾਅਦ ਆਨਲਾਈਨ ਹੋਟਲ ਚੇਨ ਓਯੋ ਨੇ ਪੰਜਾਹ ਮਿਲੀਅਨ ਡਾਲਰ, ਫਿਨਟੈਕ ਕੰਪਨੀ ਨਾਵੀ ਨੇ ਅਠੱਤੀ ਮਿਲੀਅਨ ਡਾਲਰ ਅਤੇ ਖਪਤਕਾਰ ਟੈਕ ਕੰਪਨੀ ਅਰਬਨ ਕੰਪਨੀ ਵੱਲੋਂ ਅਠੱਤੀ ਮਿਲੀਅਨ ਡਾਲਰ ਦੀ ਫੰਡਿੰਗ ਜੁਟਾਈ ਗਈ। ਇਸ ਤੋਂ ਪਹਿਲਾਂ ਜੂਨ ਵਿੱਚ ਭਾਰਤੀ ਸਟਾਰਟਅਪ ਵੱਲੋਂ ਇੱਕ ਦਸ਼ਮਲਵ ਨੌਂ ਤਿੰਨ ਅਰਬ ਡਾਲਰ ਦੀ ਫੰਡਿੰਗ ਜੁਟਾਈ ਗਈ ਸੀ, ਜਿਸ ਦਾ ਕਾਰਨ ਵੱਡੀ ਸਟਾਰਟਅਪ ਕੰਪਨੀ ਜੋਡੋ ਦਾ ਛੇ ਸੌ ਪੈਂਤੀ ਮਿਲੀਅਨ ਡਾਲਰ ਦੀ ਫੰਡਿੰਗ ਇੱਕੋ ਵਾਰ ਵਿੱਚ ਹਾਸਲ ਕਰਨਾ ਸੀ। ਜ਼ਿਕਰਯੋਗ ਹੈ ਕਿ ਕੁੱਲ ਇੱਕ ਲੱਖ ਚਾਲੀ ਹਜ਼ਾਰ ਸਟਾਰਟਅਪ ਮਾਨਤਾ ਪ੍ਰਾਪਤ ਨੇ। ਦੋ ਹਜ਼ਾਰ ਚੌਵੀ ਦੇ ਪਹਿਲੇ ਸੱਤ ਮਹੀਨਿਆਂ ਵਿੱਚ ਭਾਰਤੀ ਸਟਾਰਟਅਪ ਵੱਲੋਂ ਕੁੱਲ ਅੱਠ ਅਰਬ ਡਾਲਰ ਦੀ ਫੰਡਿੰਗ ਹਾਸਲ ਕੀਤੀ ਜਾ ਚੁੱਕੀ ਹੈ। ਬਿਊਰੋ ਰਿਪੋਰਟ, ਦੂਰਦਰਸ਼ਨ ਸਮਾਚਾਰ।